ਤੇ ਉਹ ਸਾਹਮਣੇ ਮਾਈ ਚੌਂਕੜਾ ਮਾਰ ਕੇ ਬੈਠੀ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਬੇਬੇ ਕੁਝ ਮੰਗ ਲੈ, ਕੁਝ ਮੰਗ ਲੈ, ਤੂੰ ਸੇਵਾ ਬੜੀ ਕੀਤੀ ਹੈ, ਸੰਗਤ ਵੀ ਖੁਸ਼ ਹੋ ਗਈ ਹੈ ਤੇ ਅਸੀਂ ਵੀ ਖੁਸ਼ ਹੋ ਗਏ ਹਾਂ, ਤੇ ਜੋ ਤੇਰਾ ਜੀ ਕਰਦਾ ਮੰਗ ਲੈ। ਹੁਣ ਬੀਬੀਆਂ ਬੈਠੀਆਂ, ਮੰਗਣ ਦੀ ਜਾਚ ਹੋਣੀ ਚਾਹੀਦੀ। ਕੱਲਾ ਇਹ ਨਹੀਂ ਹੁੰਦਾ ਵੀ ਆਏ ਆਪਾਂ ਲੰਗਰ 'ਚ ਪ੍ਰਸ਼ਾਦਾ ਪਾਣੀ ਛਕਿਆ ਤੇ ਚਾਹ ਪਾਣੀ ਪੀਤਾ ਤੇ ਘਰ ਨੂੰ ਚਲੇ ਗਏ। ਇੱਥੇ ਆਏ ਆ ਤੇ ਗਲ ਵਿੱਚ ਪੱਲਾ ਪਾ ਕੇ ਗੁਰੂ ਕੋਲੋਂ ਕੁਝ ਮੰਗਿਆ ਕਰੋ, ਗੁਰੂ ਝੋਲੀਆਂ ਭਰ ਦਿੰਦਾ, ਖਾਲੀ ਨਹੀਂ ਜਾਣ ਦਿੰਦਾ। ਉਹ ਬੀਬੀ ਕੀ ਕਹਿਣ ਲੱਗੀ ਹੈ? ਕਹਿੰਦੀ, ਮਹਾਰਾਜ, ਅਸੀਂ ਆਮ ਜਿਹੇ ਸਧਾਰਨ ਪਿੰਡ ਵਿੱਚ ਵਸਦੇ ਤੇ ਗੁੰਮਨਾਮ ਜਿਹਾ ਸਾਡਾ ਪਿੰਡ ਹੈ, ਕੋਈ ਬਹੁਤੇ ਲੋਕ ਇਹਨੂੰ ਜਾਣਦੇ ਨਹੀਂ, ਤੇ ਕਿਰਪਾ ਇਹ ਕਰੋ, ਸਾਡੇ ਪਿੰਡ ਉੱਤੇ ਕੋਈ ਦ੍ਰਿਸ਼ਟੀ ਕਰਕੇ ਜਾਇਓ, ਇਹ ਪਿੰਡ ਵੀ ਇਤਿਹਾਸ ਦੇ ਪੰਨਿਆਂ ਵਿੱਚ ਚਮਕ ਜਾਏ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਬਚਨ ਕੀਤਾ ਸੀ, ਕਹਿੰਦੇ, ਮਾਈ, ਗੁਰੂ ਦੀ ਕਿਰਪਾ ਹੋਣੀ ਹੈ, ਆਉਣ ਵਾਲੇ ਸਮੇਂ ਅੰਦਰ ਇੱਥੇ ਇੱਕ ਪਰਉਪਕਾਰੀ ਰੂਹ ਆਉਣੀ ਹੈ, ਉਹਦਾ ਜੀਵਨ ਬੜਾ ਉੱਚਾ ਤੇ ਸੁੱਚਾ ਹੋਵੇਗਾ ਤੇ ਉਹਦੇ ਕਰਕੇ ਤੁਹਾਡਾ ਪਿੰਡ ਇਤਿਹਾਸ ਦੇ ਪੰਨਿਆਂ ਵਿੱਚ ਸੂਰਜ ਵਾਂਗਰਾ ਚਮਕ ਜਾਏਗਾ। ਗੱਜ ਕੇ ਆਖੋ ਸਤਨਾਮ ਸ਼੍ਰੀ। ਅੱਜ ਬਾਬਾ ਵੀਰ ਸਿੰਘ ਸਾਹਿਬ ਜੀ ਦਾ ਕਰਕੇ ਉਸ ਪਿੰਡ ਦਾ ਸਤਿਕਾਰ। ਤਿੰਨ ਗੁਰਦੁਆਰੇ ਆ। ਬਾਬਾ ਵੀਰ ਸਿੰਘ ਸਾਹਿਬ ਦਾ ਜਿੱਥੇ ਜਨਮ ਹੁੰਦਾ, ਜਿੱਥੇ ਉਹਨਾਂ ਦੀ ਮਾਤਾ ਜੀ ਦਾ ਸੰਸਕਾਰ ਹੁੰਦਾ ਦਮਦਮਾ ਸਾਹਿਬ, ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਜੀਵਨ ਨਾਲ ਸੰਬੰਧਿਤ ਇਹ ਇਤਿਹਾਸ ਹੈ ਪਿਛੋਕੜ। ਮੈਂ ਬੇਨਤੀ ਕਰ ਰਿਹਾ ਕਿ ਇਸ ਧਰਤੀ ਅੰਦਰ ਲੰਗਰ ਚੱਲ ਰਿਹਾ ਹੈ ਨੌਰੰਗਾਬਾਦ, ਉਧਰ ਉਸ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦੋ ਪੁੱਤਰ ਕੰਵਰ ਕਸ਼ਮੀਰਾ ਸਿੰਘ, ਕੰਵਰ ਪਿਸ਼ੌਰਾ ਸਿੰਘ, ਉਹਨਾਂ ਨੂੰ ਉਸ ਵੇਲੇ ਘੇਰਾ ਪੈ ਗਿਆ। ਸਿਆਲਕੋਟ ਦੇ ਇਲਾਕੇ ਵਿੱਚ ਫੌਜ ਨੂੰ ਵੱਢੀ ਦੇ ਕੇ ਦੋਵੇਂ ਭਰਾ ਨੱਸੇ ਨੇ ਤੇ ਨਾਲ ਕੰਵਰ ਕਸ਼ਮੀਰਾ ਸਿੰਘ ਦੀ ਰਾਣੀ ਹੈ। ਜਿਹੜੀ ਗੱਲ ਬਾਬਾ ਜੀ ਨੇ ਕਹੀ ਸੀ, ਤੁਸੀਂ ਸੁਣੀ ਹੋਣੀ ਭਈ ਸਮਾਂ ਆਉਣਾ, ਚਬਲਦਾ ਹਲ ਵਗਣਾ ਇੱਥੇ, ਸੁਹਾਗਾ ਵਗਣਾ। ਤੇ ਜਿਹੜੇ ਤੁਸੀਂ ਰਾਜ ਗੱਦੀਆਂ ਤੇ ਬਹਿ ਕੇ ਆਪ ਹੁਦਰੀਆਂ ਕਰੀ ਜਾਂਦੇ ਜੇ, ਮਨ ਦੀਆਂ ਮਰਜ਼ੀਆਂ ਕਰੀ ਜਾਂਦੇ ਜੇ, ਤਖਤਾਂ ਤਾਜਾਂ ਵਾਲਿਆਂ ਨੂੰ ਘੋੜਿਆਂ ਦੇ ਤਬੇਲਿਆਂ 'ਚ ਰਾਤਾਂ ਕੱਟਣੀਆਂ ਪੈਣਗੀਆਂ। ਹੋਇਆ ਸਮਾਂ ਇਸੇ ਤਰ੍ਹਾਂ। ਕੰਵਰ ਕਸ਼ਮੀਰਾ ਸਿੰਘ ਦੀ ਰਾਣੀ, ਪਿਸ਼ੌਰਾ ਸਿੰਘ, ਕਸ਼ਮੀਰਾ ਸਿੰਘ ਉੱਥੇ ਵੱਢੀ ਦੇ ਕੇ ਫੌਜ ਘੇਰੇ ਵਿੱਚੋਂ ਨਿਕਲਦੇ ਆ ਤੇ ਤੁਰੇ ਆ ਰਹੇ ਸਨ ਕਿ ਬਾਬਾ ਵੀਰ ਸਿੰਘ ਦੀ ਸ਼ਰਨ ਵਿੱਚ ਜਾਣਾ, ਤੇ ਰਸਤੇ ਵਿੱਚ ਇੱਕ ਅਣਹੋਣੀ ਵਾਪਰ ਗਈ। ਉਹ ਕੀ ਹੋਇਆ? ਕੰਵਰ ਕਸ਼ਮੀਰਾ ਸਿੰਘ ਦੀ ਘਰ ਵਾਲੀ ਬਿਮਾਰ ਹੋ ਗਈ। ਬੀਬੀਆਂ ਵੀ ਬੈਠੀਆਂ, ਮੇਰੇ ਨਾਲ ਵੀ ਸਟੇਜ ਉੱਤੇ ਬੀਬੀਆਂ ਬੈਠੀਆਂ ਐ। ਇਸ ਗੱਲ ਨੂੰ ਛੁਪਾਇਆ ਨਹੀਂ ਜਾ ਸਕਦਾ ਤੇ ਕਹਿਣਾ ਵੀ ਪੈਣਾ ਹੈ। ਇੱਕ ਔਰਤ ਦਾ ਸਭ ਤੋਂ ਵੱਡਾ ਦਰਦ, ਸਭ ਤੋਂ ਵੱਡਾ ਦੁੱਖ, ਸਭ ਤੋਂ ਵੱਡੀ ਮੁਸ਼ਕਲ ਉਦੋਂ ਹੁੰਦੀ ਹੈ ਜਦੋਂ ਉਹਨੇ ਕਿਸੇ ਬਾਲ ਨੂੰ ਜਨਮ ਦੇਣਾ। ਕਈ ਬੰਦੇ ਕਹਿੰਦੇ ਉਸ ਦਿਨ ਦੋ ਜਨਮ ਹੁੰਦੇ ਆ, ਨਾਲ ਬੱਚੇ ਦਾ ਵੀ ਹੁੰਦਾ ਤੇ ਮਾਂ ਦਾ ਵੀ ਜਨਮ ਹੁੰਦਾ।
ਉਸ ਵੇਲੇ ਕੰਵਰ ਕਸ਼ਮੀਰਾ ਸਿੰਘ ਦੀ ਘਰਵਾਲੀ ਹੈ, ਉਹਨੂੰ ਬਾਲ ਹੋਣ ਵਾਲਾ ਹੈ। ਹਾਲਾਤ ਇਹੋ ਜਿਹੇ ਬਣ ਗਏ, ਰਸਤੇ ਵਿੱਚ ਤੁਰੀ ਆਉਂਦੀ ਬਿਮਾਰ ਪੈ ਗਈ। ਸੋਚੀਂ ਪੈ ਗਿਆ ਕੰਵਰ ਸਾਹਿਬ, ਹੁਣ ਕਿੱਥੇ ਲੈ ਕੇ ਜਾਵਾਂ? ਇਤਿਹਾਸ ਪੜ੍ਹੀਏ ਤੇ ਕਈ ਵਾਰੀ ਅੱਖਾਂ ਵਿੱਚੋਂ ਆਪ ਮੁਹਾਰੇ ਅੱਥਰੂ ਡਿੱਗ ਪੈਂਦੇ। ਉਹ ਤਖਤਾਂ ਤਾਜਾਂ ਵਾਲਿਆਂ ਨੂੰ ਵੀ ਵਖਤ ਪੈ ਜਾਂਦੇ ਆ, ਵੱਡਿਆਂ ਵੱਡਿਆਂ ਨੂੰ ਵੀ ਦਰ ਦਰ ਤੇ ਭੀਖ ਮੰਗਣ ਲਈ ਮਜਬੂਰ ਹੋਣਾ ਪੈਂਦਾ ਹੈ। ਜਿਹੜੇ ਤਖਤਾਂ ਤੇ ਤਾਜਾਂ ਤੇ ਬਹਿੰਦੇ ਸੀ, ਅੱਜ ਤੁਰਿਆ ਆਉਂਦਾ ਇੱਕ ਗਰੀਬ ਮਲਾਹ ਦੀ ਕੁੱਲੀ ਵਿੱਚ ਚਲਿਆ ਗਿਆ। ਸਤਲੁਜ ਦਰਿਆ ਦੇ ਕੰਢੇ ਉੱਤੇ, ਰਾਵੀ ਦਰਿਆ ਦੇ ਕੰਢੇ ਉੱਤੇ ਕੁੱਲੀ ਦੇ ਵਿੱਚ ਜਾ ਕੇ ਕੰਵਰ ਕਸ਼ਮੀਰਾ ਸਿੰਘ ਨੇ ਵੇਖਿਆ ਇੱਕ ਬੁੱਢਾ ਮਲਾਹ ਤੇ ਉਹਦੀ ਘਰਵਾਲੀ ਬੈਠੇ ਐ। ਉਹਨਾਂ ਨੂੰ ਜਾ ਕੇ ਫਤਿਹ ਬੁਲਾ ਕੇ ਬੇਨਤੀ ਕਰਨ ਲੱਗਾ, ਕਹਿਣ ਲੱਗਾ, ਬਾਪੂ ਜੀ, ਬਜ਼ੁਰਗੋ, ਇਸ ਵੇਲੇ ਬਹੁਤ ਵੱਡੀ ਮੁਸ਼ਕਲ ਬਣ ਗਈ ਹੈ, ਦੁੱਖ ਬਣ ਗਿਆ। ਉਹਨੇ ਆਖਿਆ, ਕੀ ਗੱਲ ਹੋਈ ਹੈ? ਪੁਸ਼ਾਕ ਤੋਂ ਤੇ ਨੈਣ ਨਕਸ਼ਾਂ ਤੋਂ, ਚਿਹਰੇ ਤੋਂ ਤੇ ਇੰਜ ਲੱਗਦਾ ਜਿਵੇਂ ਕੋਈ ਬਹੁਤ ਵੱਡਾ ਬਾਦਸ਼ਾਹ ਹੋਵੇ, ਪਰ ਹਾਲਾਤ ਕਿਹੋ ਜਿਹੇ ਬਣੇ ਪਏ? ਪੈਰਾਂ ਵਿੱਚ ਜੋੜਾ ਨਹੀਂ ਤੇ ਸੀਸ ਉੱਤੇ ਕੋਈ ਤਾਜ ਨਹੀਂ ਆ, ਕੋਈ ਸ਼ਾਹੀ ਪੁਸ਼ਾਕ ਨਹੀਂ ਆ, ਲੀਰੋ ਲੀਰ ਹੋਏ ਕੱਪੜੇ ਤੇ ਘੱਟੇ ਮਿੱਟੀ ਨਾਲ ਭਰੇ ਹੋਏ ਆ, ਕਾਰਨ? ਉਹ ਕਹਿਣ ਲੱਗਾ, ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਹਾਂ, ਮੇਰਾ ਨਾਮ ਕੰਵਰ ਕਸ਼ਮੀਰਾ ਸਿੰਘ, ਮੇਰੇ ਨਾਲ ਮੇਰੀ ਘਰਵਾਲੀ ਮੇਰੀ ਰਾਣੀ ਹੈ, ਪਰ ਇਸ ਵੇਲੇ ਉਸ ਦੁੱਖ ਪਈ ਹੋਈ ਹੈ ਤੇ ਕੋਲ ਬੈਠੀ ਉਹਦੀ ਘਰਵਾਲੀ, ਉਹਨੇ ਸਿਰ ਤੇ ਹੱਥ ਰੱਖ ਕੇ ਬੜੇ ਪਿਆਰ ਨਾਲ ਗਲ ਨਾਲ ਲਾਇਆ ਤੇ ਬੇਨਤੀ ਕਰਨ ਲੱਗ ਪਈ, ਕਹਿਣ ਲੱਗੀ, ਧੀਏ, ਤੇਰਾ ਚਿਹਰਾ, ਤੇਰੇ ਨੈਣ ਨਕਸ਼ ਬੜੇ ਸੁੰਦਰ ਨੇ ਤੇ ਵੱਡੇ ਰਾਜੇ ਦੀ ਨੂੰਹ ਰਾਣੀ ਹੈ, ਪਰ ਇਹ ਵਖਤ ਕਿਵੇਂ ਪੈ ਗਿਆ? ਇਹ ਸਾਰਾ ਕੁਝ ਵਾਪਰਿਆ ਕਿਵੇਂ ਹੈ? ਹੋਇਆ ਕੀ ਹੈ? ਇਸ ਵੇਲੇ ਜਿਹੜੇ ਹਾਲਾਤਾਂ ਵਿੱਚੋਂ ਤੁਸੀਂ ਜੂਝ ਰਹੇ ਹੋ, ਇਹ ਸਾਰਾ ਕੁਝ ਕਿਵੇਂ ਜ਼ਿੰਦਗੀ ਵਿੱਚ ਬਣ ਗਿਆ? ਹੁਣ ਬੁੱਢੇ ਮਲਾਹ ਦੀ ਘਰਵਾਲੀ ਪੁੱਛ ਰਹੀ ਹੈ ਸਿਰ ਤੇ ਪਿਆਰ ਦੇ ਕੇ, ਤੇ ਕੰਵਰ ਕਸ਼ਮੀਰਾ ਸਿੰਘ ਦੀ ਰਾਣੀ ਮੰਜੇ ਉੱਤੇ ਪਈ ਦੁੱਖਾਂ ਵਿੱਚ ਚੂਰ ਹੋਈ ਵਿਚਾਰੀ ਅੱਖਾਂ ਵਿੱਚੋਂ ਹੰਝੂ ਸੁੱਟ ਕੇ ਜੋ ਕੁਝ ਬੁੱਢੇ ਮਲਾਹ ਦੀ ਘਰਵਾਲੀ ਨੂੰ ਦੱਸੀ ਜਾ ਰਹੀ ਹੈ, ਉਹ ਨਕਸ਼ਾ ਮੇਰੇ ਢਾਡੀ ਸਾਥੀ ਤੁਹਾਡੀ ਸੇਵਾ 'ਚ ਜਿਹੜੇ ਕਰਨਗੇ, ਮਾਣ ਨਹੀਂ ਕੀਤਾ ਜਾ ਸਕਦਾ। ਸੱਜਣੋ, ਨਾ ਹੁਸਨ ਦਾ, ਨਾ ਜਵਾਨੀ ਦਾ, ਨਾ ਪੁੱਤਾਂ ਧੀਆਂ ਦਾ, ਨਾ ਪੈਸਿਆਂ ਦਾ, ਨਾ ਕੋਠੀਆਂ ਦਾ, ਨਾ ਕਾਰਾਂ ਦਾ, ਕਿਸੇ ਵੀ ਚੀਜ਼ ਦਾ ਮਾਣ ਨਹੀਂ ਕੀਤਾ ਜਾ ਸਕਦਾ। ਆਹ ਇਤਿਹਾਸ ਸਾਨੂੰ ਵੱਡੀ ਮੱਤ ਦੇ ਜਾਂਦਾ। ਜਿਨ੍ਹਾਂ ਕਦੇ ਘੜੇ ਚੋਂ ਪਾਣੀ ਪਾ ਕੇ ਨਹੀਂ ਸੀ ਪੀਤਾ, ਅੱਜ ਕਿਸੇ ਦੀ ਕੁੱਲੀ ਵਿੱਚ ਬੈਠੇ, ਉਹਦੇ ਕੋਲੋਂ ਮਦਦ ਮੰਗ ਰਹੇ ਤੇ ਰੋ ਰੋ ਕੇ ਕੰਵਰ ਕਸ਼ਮੀਰਾ ਸਿੰਘ ਦੀ ਰਾਣੀ ਆਪਣੇ ਦੁੱਖਾਂ ਭਰੀ ਦਾਸਤਾਨ ਜਿਵੇਂ ਦੱਸੀ ਜਾ ਰਹੀ ਹੈ, ਮੇਰੇ ਢਾਡੀ ਸਾਥੀ ਤੁਹਾਡੀ ਸੇਵਾ ਵਿੱਚ ਅਰਪਣਪ੍ਰੀਤ ਕੌਰ, ਕਿਰਨਦੀਪ ਕੌਰ, ਸਾਰੰਗੀ ਮਾਸਟਰ ਜੀ ਸਰਬਜੀਤ ਸਿੰਘ ਜੀ, ਬਲਬੀਰ ਸਿੰਘ ਪਾਰਸ ਦਾ ਇੰਟਰਨੈਸ਼ਨਲ ਗੋਲਡ ਮੈਡਲਿਸਟ ਢਾਡੀ ਜਥਾ ਚੰਦ ਸਤਰਾਂ ਵਿੱਚ ਗਾ ਕੇ ਕਿਉਂ ਕਹਿੰਦਾ ਆ ਰਿਹਾ।
ਮਾਲਕ ਹਾਂ ਤਖਤਾਂ ਦੇ, ਪੈ ਗਏ ਵਿੱਚ ਵਖਤਾਂ ਦੇ। ਮਾਲਕ ਹਾਂ ਤਖਤਾਂ ਦੇ, ਪੈ ਗਏ ਵਿੱਚ ਵਖਤਾਂ ਦੇ। ਕਰਮਾਂ ਦੇ ਮਾਰੇ ਹਾਂ, ਬਸ ਰੱਬ ਸਹਾਰੇ ਹਾਂ। ਕਰਮਾਂ ਦੇ ਮਾਰੇ ਹਾਂ, ਰੱਬ ਦੇ ਸਹਾਰੇ ਹਾਂ।
ਘਰ ਚੋਂ ਕੱਢ ਦਿੱਤੇ ਲੋਕ ਪੁੱਤ ਅਮੀਰਾਂ ਦੇ, ਸਮੇਂ ਘਰ ਚੋਂ ਕੱਢ ਦਿੱਤੇ।